80 किलो वजन सिर्फ अपनी फिंगर फिंगर दे कि एक फिंगर ਨਾਲ ਚੱਕ ਲੈਨੇ ਆ ਸੱਚ ਆ ਕਿ ਝੂਠ ਸਾਰੇ ਮੇਰੇ ਦੋਸਤਾਂ ਨੂੰ ਪਤਾ ਹੈ ਕਿ ਲੈਵੇ ਇੱਕ ਫਿੰਗਰ ਨਾਲ ਜਿਹੜਾ ਮੈਂ 85 ਕਿਲੋ ਭਾਰ ਚੱਕਦਾ ਆਂ ਤੇ ਪੂਰੇ ਇੰਡੀਆ ਨਹੀਂ ਪੂਰੇ ਵਰਲਡ 'ਚ ਮੇਰਾ ਨਾਮ ਹੈਗਾ ਜੀ ਇਹ ਮੇਰੀ ਜਿਹੜੀ ਹੌਸਲਾ ਔਰ ਮੇਰੀ ਤਾਕਤ ਹੈਗਾ ਮੇਰੀ ਪਬਲਿਕ ਜਿਹੜੇ ਮੇਰੇ ਭੈਣ ਭਰਾ ਜਿਹੜੇ ਮੇਰੇ ਦੇਖਦੇ ਹੈਗੇ ਇਹਨਾਂ ਕਰਕੇ ਅੱਜ ਮੇਰੇ ਅੰਦਰ ਇੰਨੀ ਕਿ ਜਨੂੰਨ ਆ ਗਿਆ ਕਿ 85 ਕਿਲੋ ਨਹੀਂ ਮੈਂ 130 40 ਕਿਲੋ ਭਾਰ ਚੱਕਣ ਨੂੰ ਹਰ ਵੇਲੇ ਰੈਡੀ ਰਹਿਣਾ ਤੁਸੀਂ ਓਪਨਲੀ ਚੈਲੰਜ ਕਰ ਰਹੇ ਹੋ ਜੇ ਕੁਝ ਸ਼ੇਰ ਹੋ ਕੋਈ ਬੱਬਰ ਸ਼ੇਰ ਵੀ ਮਿਲ ਸਕਦਾ ਹੈ ਮੰਨਦੇ ਉਸ ਚੀਜ਼ ਬਿਲਕੁਲ ਜੀ ਬਿਲਕੁਲ ਬਿਲਕੁਲ ਮੈਂ ਕਹਿੰਨਾ ਮੇਰਾ ਮੇਰੇ ਕੋਈ ਦੋਸਤ ਮਿੱਤਰ ਕੋਈ ਵੀ ਜੇ ਮੈਨਾਂ ਚੈਲੰਜ ਕਰਨਾ ਚਾਹਣ ਤੇ ਜਦੋਂ ਮਰਜ਼ੀ ਕਰ ਸਕਦਾ ਹੈ ਤੇ ਮੈਂ ਜਿਹੜਾ ਹਰ ਵੇਲੇ ਤਿਆਰੀ ਰਹਿਣਾ ਮੈਂ ਸ਼ੁਰੂਆਤ ਕਿੱਦਾਂ ਹੋਈ ਤੁਸੀਂ ਜੀ ਕਿ 130 ਕਿਲੋ ਵਜਨ ਜਿਹੜਾ ਸਿਰਫ ਇੱਕ ਫਿੰਗਰ ਤੇ ਚੱਕ ਚਾਰਟਿੰਗ ਦੇ ਇਦਾਂ ਦੀ ਗੱਲ ਹੈ ਜੀ ਦੇਖੋ ਜਿਹੜੇ ਦੋਏ ਹੱਥਾਂ ਨਾਲ ਤਾਂ ਹਰ ਬੰਦਾ ਵਜਨ ਚੱਕ ਰਿਹਾ ਜੀ ਜੀ ਕੋਈ 50 ਕਿਲੋ ਚੱਕਦੇ ਕੋਈ 100 ਕਿਲੋ ਕੋਈ 150 ਤੇ ਮੈਂ ਕਹਾਂ ਮੈਂ ਇਹੋ ਜਿਹਾ ਕਿਉਂ ਨਾ ਕੰਮ ਕਰਾਂ ਜੇਰਾ ਕੋਈ ਬੰਦਾ ਕਰੇ ਉਹਨੂੰ ਪਤਾ ਲੱਗੇ ਕਿ ਉਂਗਲ ਨਾ ਭਾਰ ਚੱਕਿਆ ਜਾਂਦਾ ਹੈ ਇਸੇ ਕਰਕੇ ਜਿਹੜਾ ਮੈਂ ਇੱਕ ਉਂਗਲ ਨਾਲ 85 ਕਿਲੋ ਭਾਰ ਚੱਕਦਾ ਆ ਤੇ ਮੈਂ ਕਹਾਂ ਮੈਂ ਆਪਣੇ ਦੇਸ਼ ਵਾਸਤੇ ਕਿਉਂ ਨਾ ਕਰਾਂ ਇਹ ਹੈ ਤਾਂ ਰਿਸਕੀ ਕੰਮ ਹੈ ਜੀ ਪਰ ਜਦੋਂ ਇੱਕ ਬੰਦੇ ਦੇ ਅੰਦਰ ਜਨੂੰਨ ਆਏ ਵੇ ਉਹਦੇ ਵਿੱਚ ਕੋਈ ਉਮਰ ਨਹੀਂ ਦੇਖੀ ਜਾਂਦੀ ਹੈ ਤੇ ਬਸ ਇੱਕ ਮੇਰੇ ਅੰਦਰ ਜਨੂੰਨ ਹੈ ਮੈਮ ਕਿ ਲੈਵੇ ਮੈਂ ਆਪਣੇ ਦੇਸ਼ ਵਾਸਤੇ ਹਰ ਵੇਲੇ ਤਿਆਰ ਰਹਿਣਾ ਸਾਸ਼ਿਕਲ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨ ਤਾਂ ਮੈਂ ਹਾਂ ਨਿਹਾਂ ਮੱਲੀ ਗਾਜਾ ਸੀ ਤੁਹਾਨੂੰ ਇੱਕ ਇਦਾਂ ਦੇ ਸਖਸ਼ ਨਾਲ ਮਿਲਵਾਉਣ ਜਾ ਰਹੇ ਹਾਂ ਜੋ ਕਿ ਸਿਰਫ ਇੱਕ ਫਿੰਗਰ ਨਾਲ 80 ਤੋਂ ਲੈ ਕੇ 85 ਕੇਜੀ ਜਿਹੜਾ ਕਿਲੋ ਵਜ਼ਨ ਜਿਹੜਾ ਹੈ ਚੱਕ ਲੈਂਦਾ ਹੈ ਨਾਮ ਉਹਨਾਂ ਦਾ ਸਤਨਾਮ ਸਿੰਘ ਹੈ ਸਾਡੇ ਨਾਲ ਮੌਜੂਦ ਨੇ ਗੱਲ ਕਰ ਲੈਣੇ ਆ ਸਾਸ਼ਿਕਲ ਬਾਜੀ ਚੱਲੋ ਪਹਿਲੇ ਜੀ ਜਿੰਨੇ ਮੇਰੇ ਦੋਸਤ ਦੇਖ ਰਹੇ ਹੋ ਸਾਰ ਨੂੰ ਸਤਿ ਸ਼੍ਰੀ ਅਕਾਲ ਧੰਨਵਾਦ ਜੀ ਕੀ ਆ ਜਾ ਬੱਬ ਵਜੇ ਵਜੇ ਤੋ ਇਸ ਲੋ ਜੀ ਬੜੀ ਭਲਾ ਤੁਸੀਂ 80 ਕਿਲੋ ਵਜਨ ਸਿਰਫ ਆਪਣੀ ਇੱਕ ਫਿਗਰ ਨਾਲ ਚੱਕ ਲੈਨੇ ਹੋ ਸੱਚ ਆ ਕਿ ਝੂਠ ਇਹ ਤਾਂ ਮੈਂ ਤੁਹਾਨੂੰ ਹੁਣੇ ਕਰਕੇ ਦਿਖਾ ਦਾਂਗਾ ਜੀ ਜੀ ਬਾਕੀ ਮੇਰੇ ਦੋਸਤ ਜਿੰਨੇ ਵੀ ਅੱਜ ਵੀਡੀਓ ਫੇਰ ਦੁਬਾਰਾ ਤੋਂ ਦੇਖਣ ਲੱਗੇ ਆ ਸਾਰੇ ਮੇਰੇ ਦੋਸਤਾਂ ਨੂੰ ਪਤਾ ਹੈ ਕਿ ਲੈਵੇ ਇੱਕ ਫਿੰਗਰ ਨਾਲ ਜਿਹੜਾ ਮੈਂ 85 ਕਿਲੋ ਭਾਰ ਚੱਕਦਾ ਆ ਜੀ ਤੇ ਪੂਰੇ ਇੰਡੀਆ ਨਹੀਂ ਪੂਰੇ ਵਰਲਡ 'ਚ ਮੇਰਾ ਨਾਮ ਹੈਗਾ ਜੀ ਇਹ ਮੇਰੀ ਜਿਹੜੀ ਹੌਸਲਾ ਔਰ ਮੇਰੀ ਤਾਕਤ ਹੈਗਾ ਮੇਰੀ ਪਬਲਿਕ ਜਿਹੜੇ ਮੇਰੇ ਭੈਣ ਭਰਾ ਜਿਹੜੇ ਮੇਰੇ ਦੇਖਦੇ ਹੈਗੇ ਇਹਨਾਂ ਕਰਕੇ ਅੱਜ ਮੇਰੇ ਅੰਦਰ ਇੰਨੀ ਕਿ ਜਨੂੰਨ ਆ ਗਿਆ ਕਿ 85 ਕਿਲੋ ਨਹੀਂ ਮੈਂ 130 40 ਕਿਲੋ ਭਾਰ ਚੱਕਣ ਨੂੰ ਹਰ ਵੇਲੇ ਰੈਡੀ ਰਹਿਣਾ ਕੀ ਬਾਤ ਹੈ ਕੀ ਬਾਤ ਹੈ ਭਾਜੀ ਓਪਨਲੀ ਚੈਲੰਜ ਕਰ ਰਹੇ ਹੋ ਹੋ ਜੇ ਤੁਸੀਂ ਸ਼ੇਰ ਹੋ ਕੋਈ ਬੱਬਰ ਸ਼ੇਰ ਵੀ ਮਿਲ ਸਕਦਾ ਹੈ ਮੰਨਦੇ ਹੋ ਇਸ ਚੀਜ਼ ਬਿਲਕੁਲ ਜੀ ਬਿਲਕੁਲ ਬਿਲਕੁਲ ਮੈਂ ਕਹਿੰਦਾ ਮੇਰਾ ਮੇਰੇ ਕੋਈ ਦੋਸਤ ਮਿੱਤਰ ਕੋਈ ਵੀ ਜੇ ਮੇਰੇ ਨਾਲ ਚੈਲੰਜ ਕਰਨਾ ਚਾਹਣ ਤਾਂ ਜਦੋਂ ਮਰਜ਼ੀ ਕਰ ਸਕਦਾ ਹੈ ਤੇ ਮੈਂ ਜਿਹੜਾ ਹਰ ਵੇਲੇ ਤਿਆਰੀ ਰਹਿਣਾ ਮੈਂ ਭਾਜੀ 130 ਦੀ ਗੱਲ ਹੋ ਰਹੀ ਹੈ ਸਭ ਤੋਂ ਪਹਿਲਾਂ ਸਟਾਰਟਿੰਗ ਕਿੱਦਾਂ ਕੀਤੀ ਹੈ ਤੇ ਸ਼ੁਰੂਆਤ ਕਿੱਦਾਂ ਹੋਈ ਤੁਸੀਂ ਜਿਕੇ 130 ਕਿਲੋ ਵਜਨ ਜਿਹੜਾ ਸਿਰਫ ਇੱਕ ਫਿੰਗਰ ਤੇ ਚੱਕ ਚੱਕ ਲੈਂਦੇ ਅ ਮੈਂ ਮੈਂ ਸਟਾਰਟਿੰਗ ਤੇ ਇੱਦਾਂ ਦੀ ਗੱਲ ਹੈ ਜੀ ਦੇਖੋ ਜਿਹੜੇ ਦੋਏ ਹੱਥਾਂ ਨਾਲ ਤਾਂ ਹਰ ਬੰਦਾ ਵਜਨ ਚੱਕ ਰਿਹਾ ਜੀ ਜੀ ਕੋਈ 50 ਕਿਲੋ ਚੱਕਦੇ ਕੋਈ 100 ਕਿਲੋ ਕੋਈ 150 ਤੇ ਮੈਂ ਕਹਾਂ ਮੈਂ ਇਹੋ ਜਿਹੀ ਕਿਉਂ ਨਾ ਕੰਮ ਕਰਾਂ ਜਿਹੜਾ ਕੋਈ ਬੰਦਾ ਕਰੇ ਉਹਨੂੰ ਪਤਾ ਲੱਗੇ ਕਿ ਉਹਨੂੰ ਇਹਨਾਂ ਭਾਰ ਚੱਕੇ ਜਾਂਦਾ ਹੈਗਾ ਤੇ ਇਸ ਕਰਕੇ ਜਿਹੜੀ ਮੇਰੀ ਆਪਣੀ ਪਾਵਰ ਹੈ ਪਾਵਰ ਫੁੱਲ ਕਹਿ ਲਓ ਔਰ ਤੇ ਇਸੇ ਕਰਕੇ ਜਿਹੜਾ ਮੈਂ ਇੱਕ ਉਂਗਲ ਨਾਲ 85 ਕਿਲੋ ਭਾਰ ਚੱਕਦਾ ਆ ਤੇ ਮੈਂ ਕਹਾਂ ਮੈਂ ਆਪਣੇ ਦੇਸ਼ ਵਾਸਤੇ ਕਿਉਂ ਨਾ ਕਰਾਂ ਬਿਲਕੁਲ ਤੇ ਪੜੀ ਬਹੁਤ ਜ਼ਿਆਦਾ ਰਿਸਕ ਨਹੀਂ ਹੁੰਦਾ ਵੀ ਹੈ ਨਾ ਇੱਕ ਫਿੰਗਰ ਨਾਲ ਤੁਸੀਂ weight ਚੱਕ ਰਹੇ ਹੋ ਕਿਤੇ ਨਾ ਕਿਤੇ ਡਰ ਵੀ ਲੱਗ ਰਹਿਦਾ ਹੋਊਗਾ ਬਿਲਕੁਲ ਜੀ ਬਿਲਕੁਲ ਇਹ ਹੈ ਤਾਂ ਰਿਸਕ ਹੀ ਕੰਮ ਹੈ ਜੀ ਪਰ ਜਦੋਂ ਇੱਕ ਬੰਦੇ ਦੇ ਅੰਦਰ ਜਨੂੰਨ ਆ ਜਾਵੇ ਉਹਦੇ ਵਿੱਚ ਕੋਈ ਉਮਰ ਨਹੀਂ ਦੇਖੀ ਜਾਂਦੀ ਹੈ ਤੇ ਬਸ ਇੱਕ ਮੇਰੇ ਅੰਦਰ ਜਨੂੰਨ ਹੈ ਮੈਮ ਕਿ ਲੈਵੇ ਮੈਂ ਆਪਣੇ ਦੇਸ਼ ਵਾਸਤੇ ਹਰ ਵੇਲੇ ਤਿਆਰ ਰਹਿਣਾ ਸ਼ਾਬਾਸ਼ ਤੇ ਭਾਈ ਹੁਣ ਦੇਸ਼ ਦੀ ਗੱਲ ਹੋ ਰਹੀ ਹੈ ਇੱਕ ਵਾਰ ਜਿਹੜੇ ਤੁਹਾਡੇ ਦੇਸ਼ ਵਾਸੀ ਨੇ ਜਿਹੜੇ ਤੁਹਾਡੇ ਫੈਨ ਨੇ ਤੇ ਸਾਡੀ ਆਡੀਅנס ਆ ਦੇਖ ਰਹੀ ਹੈ ਇੱਕ ਵਾਰ ਚੱਕ ਕੇ ਦਿਖਾ ਦੋਗੇ ਵੀ ਬਿਲਕੁਲ ਜੀ ਬਿਲਕੁਲ ਜਰੂਰ ਜੀ ਜਰੂਰ ਮੇਰੇ ਦੋਸਤ ਸਾਰੇ ਜਿੰਨੇ ਦੇਖ ਰਹੇ ਹੋ ਤੇ ਜਰੂਰ ਮੈਂ ਤੁਹਾਨੂੰ ਚੱਕ ਕੇ ਦਿਖਾਣ ਲੱਗਾ ਜੀ ਲੋ ਭਾਈ ਦੋਸਤ ਕੋਲੋ ਰੋਜ਼ ਨਿਤ ਦਿਨ ਕੋਈ ਨਾ ਕੋਈ ਵੀਡੀਓ ਜਰੂਰ ਮੈਂ ਦਿਖਾਣਾ ਤੇ ਅੱਜ ਫੇਰ ਜਿਹੜੀ ਆ ਸਾਡੀਆਂ ਭੈਣ ਜਿਹੜੀ ਮੈਡਮ ਅੱਜ ਵੀਡੀਓ ਦੇਖ ਕੇ ਜਿਹੜੀ ਆਈ ਹੈ ਇਹ ਇਹਨਾਂ ਨੂੰ ਵੀ ਲੱਗਿਆ ਕਿ ਲੈ ਵੇ ਮੈਂ ਸਤਨਾਮ ਜੀ ਕੋਲ ਜਾ ਕੇ ਇਹ ਸੱਚ ਹੈ ਝੂਠ ਹੈ ਤੇ ਇੱਕ ਬਾਰੀ ਫਿਰ ਇਹਨਾਂ ਨੂੰ ਮੈਂ ਵਜਨ ਚੱਕ ਕੇ ਦਿਖਾਣ ਲੱਗਾ ਜੀ ਜਿਹੜਾ ਇੱਕ ਉਂਗਲ ਨਾਲ ਤੇ ਸਤਿ ਸ੍ਰੀ ਅਕਾਲ ਦੋਸਤ ਮੈਂ ਥੋੜਾ ਚੱਕ ਕੇ ਦਿਖਾਣ ਲੱਗਾ ਜੀ ਇਹਨਾਂ ਨੂੰ ਕਿੰਨਾ weight ਭਜ ਬਲੰਦੇ 85 ਕਿਲੋ ਜੀ 85 ਕਿਲੋ ਪੂਰਾ weight ਹੈ ਤੇ ਹੁਣ ਜਿਹੜੇ ਸਤਨਾਮ ਜੀ ਨੇ ਸਾਨੂੰ ਇੱਕ ਫਿੰਗਰ ਨਾਲ ਜਿਹੜਾ ਇਹ weight ਚੱਕ ਕੇ ਦਿਖਾਣਗੇ ਤੇ ਭਾਜੀ ਤਿਆਰ ਹੋ ਬਿਲਕੁਲ ਜੀ ਬਿਲਕੁਲ ਰੈਡੀ ਆ ਜੀ ਅਸੀਂ ਵੀ ਰੈਡੀ ਆ ਫਿਰ ਦਿਖਾਓ ਚੱਕ ਠੀਕ ਹੈ ਜੀ ਧੰਨਵਾਦ ਜੀ ਦੇਖੋ ਜੀ ਤੂੰ ਦੇਖ ਸਕਦਾ ਇੱਕ ਫਿੰਗਰ ਨਾਲ ਸਿਰਫ ਇੱਕ ਫਿੰਗਰ ਨਾਲ ਲੋ ਚਾਹੀ ਦੇਖ ਲੋ ਕਿੰਨੀ ਜ਼ਿਆਦਾ ਉਚਾਈ ਤੇ ਰੱਖਿਆ ਹੋਇਆ ਹੈ 10 ਸੈਕਿੰਡ ਪੂਰਾ ਇਹਨਾਂ ਨੇ ਚੱਕ ਕੇ ਰੱਖਿਆ ਹਾਂਜੀ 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 ਇਹ ਹਜੇ ਕੁਝ ਵੀ ਨਹੀਂ ਹੈਗਾ ਜੀ ਜੀ ਤੇ ਮੇਰੀ ਤੇ ਇੱਕੋ ਇਹ ਚੈਲੰਜ ਹੈ ਜੀ 100 3 किलो ਤੱਕ ਭਾਰ ਚੱਕੂਗਾ ਜੀ 130 ਕਿਲੋ ਆਪਣਾ ਜਿਹੜਾ ਦੇਸ਼ ਦਾ ਨਾਮ ਆ ਉਹ ਬਿਲਕੁਲ ਮਤਲਬ ਟੌਪ ਤੇ ਕਰਕੇ ਛੱਡਾਂਗਾ ਬਿਲਕੁਲ ਜੀ ਟੌਪ ਤੇ ਕਰਕੇ ਛੱਡੂਗਾ ਜੀ ਸਮਝੋ ਮੈਂ ਕਿੰਨੀ ਪੂਰੀ ਇੰਡੀਆ ਦੇ ਵਿੱਚ ਨਹੀਂ ਸਕੋ ਪੂਰੇ ਵਰਲਡ ਦੇ ਵਿੱਚ ਕੋਈ ਇੱਕ ਫਿੰਗਰ ਨਾਲ ਨਹੀਂ ਇੰਨਾ ਵੇਟ ਚੱਕਦਾ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਤੁਹਾਨੂੰ ਇਦਾਂ ਦੇ ਕਮੈਂਟਸ ਮਿਲਦੇ ਆ ਬਿਲਕੁਲ ਜੀ ਬਿਲਕੁਲ ਬਹੁਤ ਸਾਰਾ ਪਿਆਰ ਮਿਲਿਆ ਇਹਨਾਂ ਦਾ ਜੀ ਜਿਹਨੇ ਮੇਰੇ ਦੋਸਤ ਦੇਖ ਰਹੇ ਨੇ ਲਾਈਕ ਸਬਸਕ੍ਰਾਈਬ ਬਹੁਤ ਕਰਦੇ ਮੈਨੂੰ ਪਿਆਰ ਬਹੁਤ ਕਰਦੇ ਜੇ ਕਿਸੇ ਵੀ ਸਟੇਜ ਤੇ ਚੱਲ ਜਾਮਾ ਜੀ ਤੇ ਲੱਖਾਂ ਹਿਸਾਬ ਨਾਲ ਬੰਦੇ ਮੇਰੇ ਨਾਲ ਜੁੜਿਆ ਹੋਇਆ ਜੀ। ਕੀ ਆ ਬਾਕੀ। ਸੋ ਲਾਈਕ ਵੀ ਕਰਦੇ ਹੋ, ਪਿਆਰ ਵੀ ਕਰਦੇ ਆ। ਤੇ ਦੇਖੋ ਜੀ ਇਹ ਤਾਂ ਸਿਰਫ ਮਾਲਕ ਦੇ ਦਿੱਤਾ ਹੋਇਆ ਇੱਕ ਤੋਹਫਾ ਜੀ। ਬਿਲਕੁਲ। ਤੇ ਕੋਈ ਵੀ ਮੇਰੇ ਦੋਸਤ ਜੇ ਤੁਸੀਂ ਚਾਹਦੇ ਹੋ ਮੇਰੇ ਨਾਲ ਜੁੜਨ ਵਾਸਤੇ ਤੇ ਜਰੂਰ ਤੁਸੀਂ ਮੇਰੇ ਨਾਲ ਜੁੜੋ। ਤੇ ਜਿਹੜਾ ਬਸ ਆਜੇ ਤੁਸੀਂ ਮੇਰੇ ਧੰਨਵਾਦ ਕਰਦਾ ਜੀ ਤੁਸੀਂ ਆਏ ਹੋ। ਤੇ ਬਾਕੀ ਹੁਣ ਮੈਂ ਤੁਹਾਨੂੰ ਕੀ ਕਹਾਂ ਜੀ ਜੀ ਭਾਜੀ ਕੀ ਕਹਿਣਾ ਚਾਹੋਗੇ ਆਡੀਅנס ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਯੂਥ ਨੂੰ ਜਿਹੜਾ ਹੈ ਕੀ ਮੈਸੇਜ ਦੇਣਾ ਚਾਹੋਗੇ ਅੱਜ ਜਿਹੜੇ ਮੇਰੇ ਭੈਣ ਭਰਾ ਦੇਖ ਰਹੇ ਹੋ ਵੀਡੀਓ ਇਸ ਗੇਮ ਦਾ ਜਿਹੜਾ ਨਾਮ ਹੈਗਾ ਜੀ 1 ਫਿੰਗਰ ਪਾਵਰ ਲਿਫਟਿੰਗ ਸਤਨਾਮ ਸਿੰਘ ਲੁਧਿਆਣਾ ਜਿਹੜਾ ਮੇਰਾ ਇਹ ਇੱਕ ਉਂਗਲ ਵਾਲਾ ਹੈਗਾ ਜੀ ਇਸ ਬਹੁਤ ਜਲਦ ਤੁਹਾਨੂੰ ਮੈਂ ਦਿਖਾਉਂਗਾ ਜੀ ਜਿਹੜਾ ਮੈਂ ਅਕੈਡਮੀ ਖੋਲਣ ਲੱਗੇ ਆ ਉਹਦਾ ਸਿਰਫ 20 ਰੁਪਏ ਐਡਮਿਸ਼ਨ ਫੀਸ ਹੋਇਆ ਗੁਰੂ ਜੀ ਔਰ ਜਿਮ ਦੇ ਵਿੱਚ ਕੋਈ ਤੁਹਾਡਾ ਫੀਸ ਨਹੀਂ ਲੱਗਿਆ ਕਰਨਾ ਚਾਹੇ ਤੁਸੀਂ ਹਜ਼ਾਰਾਂ ਹਿਸਾਬ ਨਾਲ ਮੇਰੇ ਜਿਮ 'ਤੇ ਆਜੋ ਕੋਈ ਪੈਸਾ ਨਹੀਂ ਫ੍ਰੀ ਕੋਸਟ ਔਰ ਜਿਸ ਮੇਰੇ ਭੈਣ ਭਰਾ ਨੂੰ ਨਹੀਂ ਪਤਾ ਲੱਗਦਾ ਉਸ ਬੰਦੇ ਨੂੰ ਉਸ ਭੈਣਾਂ ਨੂੰ ਮੈਂ ਜ਼ਰੂਰ ਗਾਈਡ ਕਰਾਂਗਾ ਸਿਖਾਵਾਂਗਾ ਵੀ ਔਰ ਅੱਗੇ ਵੀ ਵੱਧ ਕੇ ਜੇ ਮੈਂ ਕਹਿੰਦਾ ਮੇਰਾ ਦੋਸਤ ਮੇਰਾ ਭੈਣ ਭਰਾ ਕੋਈ ਵੀ ਮੇਨ ਨਾਲ ਵੀ ਵਜਨ ਵਧਾ ਜਿਆਦਾ ਚਾਹਦਾ ਹੈ ਤੇ ਉਸ ਬੰਦੇ ਨੂੰ ਮੈਂ ਗਾਈਡ ਵੀ ਕਰੂੰਗਾ ਔਰ ਅੱਗੇ-ਤੱਕੇ ਲੈ ਕੇ ਜਾਊਂਗਾ ਜਿਵੇਂ ਮੈਂ ਅੱਜ ਪੂਰੇ ਵਰਲਡ 'ਚ ਮੇਰਾ ਨਾਮ ਹੋ ਗਿਆ ਇਹ ਮੈਂ ਇੱਕ ਮੈਂ ਕਹਿੰਨਾ ਮੇਰਾ ਦੋਸਤ ਮੇਰੀਆਂ ਭੈਣਾਂ ਕੋਈ ਵੀ ਚੱਕ ਦਿਖਾਣਾ ਤੇ ਮੈਂ ਆਪਣੇ ਚੈਨਲ 'ਚ ਉਹਨਾਂ ਨੂੰ ਐਡ ਕਰੂੰਗਾ ਔਰ ਅੱਗੇ-ਤੱਕੇ ਲੈ ਕੇ ਜਾਊਂਗਾ ਜਿਹੜਾ ਨੈਸ਼ਨਲ ਵਿੱਚ ਜਦੋਂ ਬੰਦੇ ਪੂਰੇ ਇੰਡੀਆ ਦੇ ਬੰਦਾ ਆਊਗਾ ਜੀ ਉਹਦੇ ਵਿੱਚ ਜਿਹੜਾ ਬੰਦਾ ਸਭ ਤੋਂ ਵੱਧ ਵਜਨ ਚੱਕੂਗਾ ਜੀ ਉਹਨਾਂ ਵੀ ਨਾਲ ਲੈ ਕੇ ਜੀ ਅੱਗੇ-ਤੱਕੇ ਮੈਂ ਲੈ ਜਾਊਂਗਾ ਜੀ ਸੋ ਅਸੀਂ ਗੱਲ ਕਰ ਲਈਏ ਜੇ ਗੱਲ ਕੀਤੀ ਜਾਵੇ ਕਿ ਨਾਲ ਨੈਸ਼ਨਲ ਹੀ ਨਹੀਂ ਸਗੋ ਇੰਟਰਨੈਸ਼ਨਲ ਵੀ ਇਹਨਾਂ ਨੂੰ ਜਾਣਦਾ ਹੈ ਤੇ ਜੇ ਤੁਸੀਂ ਵੀ ਇਹਨਾਂ ਦੇ ਵੀਡੀਓਜ਼ ਜਿਹੜੀਆਂ ਦੇਖੀ ਹੋਈ ਹੈ ਜੇ ਤੁਸੀਂ ਵੀ ਇੱਕ ਫਿੰਗਰ ਨਾਲ ਕਿੰਨਾ ਕ ਵੇਟ ਜਿਹੜਾ ਚੱਕ ਸਕਦੇ ਹੋ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਨੇ ਰਹੋ ਤੇ ਦੇਖਦੇ ਰਹੋ ਦਸਿਡੀ ਹੈਡਲਾਈਨ ਮੈਂ ਨੇ ਹਮਲੇ ਕੈਮਰਾ ਪਰਸਨ ਵੀ ਸ਼ੂਨਾ